ਵਾਹਿਗੁਰੂ ਵਾਹਿਗੁਰੂ। ਮੈਂ ਕਿਹਾ ਚੱਲ ਮੇਥੇ ਲਿਆਵਾਂ, ਅੱਜ ਮੇਥੇ ਵਾਲੀਆਂ ਲਾ ਲੈਂਦੀ ਹਾਂ। ਮੇਥੇ ਤੋੜ ਲਿਆਵਾਂ ਮਾਂ, ਮੇਥੇ ਵਾਲੀਆਂ ਲਾ ਲੈਂਦੀ ਹਾਂ। ਧੁੰਦ ਬਹੁਤ ਹੈ ਜੀ ਅੱਜ, ਤੇ ਮੈਂ ਕਰਨੀ ਆ ਮੇਥਿਆਂ ਦੀ ਸਮਾਪਤੀ। ਮੇਥੇ ਆ ਥੋੜ੍ਹੇ ਜਿਹੇ, ਕੁਛ ਹੋਊਗਾ ਉਂਜਲਾ ਕੁ ਮੇਥਿਆਂ ਦਾ। ਇਹ ਜਗ੍ਹਾ ਪੱਟਣੀ ਆ ਇੱਥੋਂ, ਇਹਦੀ ਜਗ੍ਹਾ ਕੁਛ ਹੋਰ ਲਾਉਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਧੁੰਦ ਕਾਫੀ ਪਈ ਹੋਈ ਹੈ ਤੇ ਮੈਂ ਚਲੇ ਗਈ ਕੱਲ੍ਹ ਪੇਕਿਆਂ ਨੂੰ, ਉੱਥੋਂ ਆਈ ਲੇਟ ਤੇ ਬੱਚਾ ਲੰਘਿਆ ਹੋਇਆ ਸੀ ਸੇਵਾ ਕਰਾਉਣ ਗੁਰੂ ਘਰ। ਤੇ ਫਿਰ ਮੈਂ ਰਾਤ ਸਬਜ਼ੀ ਦਾ ਡੰਗ ਜਿਹਾ ਭੰਨ ਲਿਆ ਤੇ ਮੈਂ ਕਿਹਾ ਹੁਣ ਮੇਥਿਆਂ ਵਾਲੀ ਰੋਟੀ ਲਾ ਲਈਏ, ਠੰਡ 'ਚ ਸੋਹਣੀ ਲੱਗਦੀ ਆ। ਮੈਂ ਜੀ ਕੱਲ੍ਹ ਤਿੰਨ ਚਾਰ ਮਹੀਨੇ ਬਾਅਦ ਗਈ ਸੀ ਪੇਕੀ, ਬਹੁਤ ਭੱਜੀ ਦੌੜੀ ਜੀ ਸਾਜਰੇ ਕੰਮ ਕੁੰਮ ਨਿਬੇੜ ਕੇ। ਤੁਹਾਨੂੰ ਪਤਾ ਵੀ ਕੱਲੀ ਦਕੱਲੀ ਧੀ ਭੈਣ ਨੂੰ ਘਰੋਂ ਨਿਕਲਣਾ ਬਹੁਤ ਔਖਾ ਹੈ। ਤਾਂ ਭਾਬੀ ਕਾਫੀ ਦਿਨਾਂ ਦੀ ਚਿੰਬੜੀ ਹੋਈ ਸੀ, ਤੂੰ ਆਉਂਦੀ ਨਹੀਂ, ਤੂੰ ਆਉਂਦੀ ਨਹੀਂ। ਮੈਂ ਕਿਹਾ ਚਲੋ ਜਾ ਆਉਂਦੀ ਹਾਂ। ਤੇ ਫਿਰ ਸਭਾ ਦੇ ਦਿਨ ਆ ਜਾਣੇ ਆ ਨੰਬਰ ਦੋ ਤੇ, ਫਿਰ ਹੋਰ ਕੰਮ ਕਾਰ ਹੋ ਜਾਂਦੇ ਆ ਜੀ। ਇੱਕ ਠੰਡ ਬਹੁਤ ਹੋ ਜਾਂਦੀ ਹੈ, ਫਿਰ ਉੱਦਾਂ ਹੀ ਨਹੀਂ ਘਰੋਂ ਨਿਕਲਣ ਨੂੰ ਜੀਅ ਕਰਦਾ। ਸੁਰਾ ਜਿਹਾ ਹੁਣ ਤਾਂ ਹੀ ਪੈਣ ਲੱਗ ਗਿਆ ਮੇਥਿਆਂ ਨੂੰ, ਫਿਰ ਬਹੁਤ ਕਣਤ ਆਉਂਦੀ ਹੈ ਜਦ ਸੁਰਾ ਪੈ ਜਾਂਦਾ। ਬਸ ਆਹੀ ਨੇ ਉਂਜਲਾ ਕੁ, ਹੁਣੇ ਪੱਟ ਦੇਣਾ ਅੱਜ ਇਹ ਸਾਰੀ ਜਗ੍ਹਾ ਪੱਟ ਕੇ ਇਹਦੀ ਜਗ੍ਹਾ ਪਤਾ ਨਹੀਂ ਕੀ ਕਹਿੰਦੇ ਤੇ ਕੀ ਬੀਜਣਾ। ਬਹੁਤ ਔਖਾ ਨਿਕਲ ਹੁੰਦਾ ਜੀ ਘਰੋਂ, ਕਿਸੇ ਕੋਲ ਨਹੀਂ ਇੰਨਾ ਟਾਈਮ ਹੁੰਦਾ ਵੀ ਆਪਾਂ ਛੇਤੀ ਛੇਤੀ ਘਰੋਂ ਨਿਕਲੀਏ। ਸੱਤ ਅੱਠ ਦਿਨ ਹੋ ਗਏ ਤਿਆਰੀ ਕਰਦੀ ਨੂੰ, ਤਾਂ ਕੱਲ੍ਹ ਤਾਂ ਫਿਰ ਸਾਜਰੇ ਹੀ ਮਨ ਜਿਹਾ ਬਣ ਗਿਆ, ਮੈਂ ਕਿਹਾ ਵੀ ਜਾ ਆਵਾਂ। ਫਿਰ ਰਾਤ ਭਤੀਜਾ ਛੱਡ ਗਿਆ ਸੀ। ਆਏ ਮੇਰੀ ਮਾਂ, ਮਾਂ ਬਿਨਾਂ ਵਿਹੜਾ ਸੁੰਨਾ ਸੁੰਨਾ ਲੱਗੇ ਘਰ। ਚਲੋ ਬਾਕੀ ਪਰਿਵਾਰ ਵੀ ਬਥੇਰਾ ਪਿਆਰ ਕਰਦਾ ਜੀ, ਪਰ ਬੱਚੇ ਵੀ ਕਹਿ ਦਿੰਦੇ ਆ ਸੋਨੂੰ ਤੇ ਤਾਂ ਗੱਲੇ ਨਹੀਂ ਹੁੰਦੀ ਬੀਬੀ ਦੀ, ਜਦੇ ਮਨ ਭਰਿਆ ਆਉਂਦਾ, ਕਿਉਂਕਿ ਉਹਨੂੰ ਦਾਦੀ ਲਾਡਲੀ ਬਹੁਤ ਤੀ, ਦਾਦੀ ਨੇ ਹੱਥੀਂ ਪਾਲਿਆ ਹੈ। ਜਿੱਦਾਂ ਮੇਰਾ ਵੀਰ ਪੂਰਾ ਹੋਇਆ, ਮੇਰੀ ਮਾਂ ਨੇ ਇੱਕ ਦਿਨ ਨਹੀਂ ਸੁੰਨੇ ਛੱਡੇ ਮਾਂ ਪੁੱਤ, ਬਸ ਮੁੱਕ ਕੇ ਛੱਡ ਕੇ ਗਈ ਹੈ, ਮੁੱਕ ਕੇ ਛੱਡ ਕੇ ਗਈ ਹੈ। ਨਹੀਂ ਜਦ ਜਾਣਾ ਉਹ ਮੈਂ ਮਰ ਜਾ, ਨਹੀਂ ਮੇਰਾ ਪੁੱਤ ਆ ਗਿਆ, ਉਹ ਪੁੱਤ ਰਜਾਈ 'ਚ ਵੜ ਜਾ, ਤੈਨੂੰ ਠੰਡ ਨਾ ਲੱਗਦੀ ਹੋਵੇ, ਆ ਕੰਬਲ ਲੈ ਲੈ, ਐਂ ਕਰ ਲੈ, ਐਂ ਕਰ ਲੈ। ਮਾਵਾਂ ਚੋਚਲੇ ਮੋਚਲੇ ਬਹੁਤ ਕਰਦੀਆਂ ਜੀ, ਮਾਵਾਂ ਦਾ ਖਾਨਾ ਖਾਲੀ ਹੋਇਆ ਨਹੀਂ ਕਦੇ ਭਰਦਾ। ਚਲੋ ਮਹਾਰਾਜ ਰਾਜੀ ਰੱਖੇ ਉਹਦੇ ਬਾਗ ਬਗੀਚੇ ਨੂੰ। ਵਾਹਿਗੁਰੂ। ਹੁਣ ਮੈਂ ਦੇਖਦੀ ਹਾਂ ਸਾਗ ਬਣਾਉਣੀ ਆ ਕੱਲ੍ਹ ਕੋਲੋਂ, ਹਜੇ ਗੰਨਾ ਚੂਪਣਾ ਬਹਿ ਕੇ ਗੰਨੇ ਦਾ ਆਨੰਦ ਮਾਣਨਾ ਹੈ। ਦੇਖਾਂ ਜੇ ਥੋੜ੍ਹੀਆਂ ਜਿਹੀਆਂ ਮਿਰਚਾਂ ਮਿਲ ਜਾਣ, ਮਿਰਚਾਂ ਨੂੰ ਪੈ ਗਈ ਠੂਠੀ। ਮੈਂ ਸਰਦਾਰ ਜੀ ਨੂੰ ਕਿੰਨੀ ਵਾਰ ਕਹਿ ਲਿਆ ਬਈ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਉਹ ਕਰ ਦਿਓ, ਸਪਰੇਅ ਕਰ ਦਿਓ, ਸੁਣਦੇ ਹੀ ਨਹੀਂ, ਹੋਰੇ ਕੰਮਾਂ 'ਚ ਫਿਰੀ ਜਾਂਦੇ ਨੇ। ਹਾਂ, ਇਕੱਲੇ ਜਾਣੇ ਦਾ ਕੀ ਕਰੇ, ਇਕੱਲਾ ਜਾਣਾ ਜਿੱਧਰ ਚਲੇ ਗਿਆ ਉੱਧਰ ਕੰਮ ਹੋ ਗਿਆ, ਦੂਏ ਪਾਸੇ ਰਹਿ ਗਿਆ। ਉਹ ਮਿਰਚਾਂ ਨੂੰ ਠੂਠੀ ਪੈਣ ਕਰਕੇ ਉੱਕਣ ਫਲ ਵੀ ਨਹੀਂ ਪੈਂਦਾ, ਪੱਤੇ ਜਿਹੇ ਸੁੰਗੜ ਗਏ। ਕਿੱਥੇ ਤਾਂ ਬੂਟੇ ਨੂੰ ਏਡੇ ਏਡੀਆਂ ਮਿਰਚਾਂ ਲਮਕਦੀਆਂ ਤੀਆਂ, ਇਹ ਦੂਈਆਂ ਮਿਰਚਾਂ ਦੇ ਬੀਜ ਜੇ ਗਿਰ ਗਿਰ ਕੇ ਬੂਟੇ ਹੋ ਗਏ। ਤਿੰਨ ਮਿਰਚਾਂ ਲੱਭੀਆਂ, ਇਹ ਮਿਰਚ ਬਿਨਾਂ ਰੋਟੀ ਨਹੀਂ ਵਧੀਆ ਲੱਗਦੀ। ਚਲੋ ਜੋ ਮਿਲੀਆਂ ਉਹੀ ਸਹੀ। ਹਾਂ ਦੇ ਇੱਕਣ ਕਤੀੜ ਭੱਜੀ ਫਿਰਦੀ ਐ, ਫਿਰ ਇੱਕਣ ਡਰ ਲੱਗਦਾ ਇਹਨਾਂ ਤੇ, ਤਾਂ ਹੀ ਆਪਣਾ ਪਸ਼ੂਆਂ ਵਾਲਾ ਦਰਵਾਜ਼ੇ ਦਰਵੂਜੇ ਬੰਦੇ ਰੱਖੀ ਦੇ ਆ। ਮਤਲਬ ਕਿੱਡਾ ਕੁੱਤਾ ਹੈ, ਆਏਂ ਕਰਦਾ ਦਾਂ ਦਾਂ ਕਰਦਾ ਸ਼ੇਰ ਵਾਂਗੂ। ਹੋਏ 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 ਹੋਏ, ਢਿੱਡ ਜਿਹਾ ਬੇਟਾ, ਨਾ ਠੰਡ 'ਚ ਜਵਾਬ ਦੇਵੇ ਵੀ ਰਹਿਣ ਦੋ ਕੁਛ ਖਾਣ ਨੂੰ, ਨਾ ਗਰਮੀ 'ਚ ਜਵਾਬ ਦੇਵੇ, ਢਿੱਡ ਦੇ ਹੀ ਸਾਰੇ ਕਰ ਰਹੇ ਆ। ਮਿਰਚਾਂ ਲੱਭੀਆਂ ਮੈਨੂੰ ਪੰਜ ਸੱਤ ਕੇ, ਕਮੀ ਪੇਸ਼ੀ ਹੋਵੇ ਬਲੌਗਾਂ 'ਚ ਜ਼ਰੂਰ ਦੱਸਿਓ ਭੈਣ ਭਾਈਆਂ ਵਾਂਗੂ ਆਪਣਾ।
ਇਹਨੂੰ ਗ੍ਰਾਈਂਡ ਕਰਨਾ ਪਹਿਲਾਂ।
ਮੈਂ ਚੱਲ ਮਾੜਾ ਜਿਹਾ ਉਬਾਲ ਲੈਂਦੀ ਹਾਂ। ਰਵਿੰਦਰਜੀਤ ਕਹਿੰਦਾ ਵੀ ਉਹ ਨਾ ਡੰਡੀਆਂ ਜੀਆਂ ਨਾ ਕਿਤੇ ਉਹਦੇ ਵਿੱਚ ਰਹਿ ਜਾਣ ਗ੍ਰਾਈਂਡਰ ਜੇ 'ਚ। ਤੇ ਮੈਂ ਕਿਹਾ ਜਿਵੇਂ ਪਾਲਕ ਉਬਾਲਦੀ ਹੁੰਦੀ ਆ ਉਵੇਂ ਇੱਕ ਉਬਾਲੀ ਦਵਾ ਲੈਂਦੀ ਆ, ਡੰਡੀਆਂ ਵੀ ਨਰਮ ਪੈ ਜਾਣਗੀਆਂ ਇਹ ਵੀ ਬਈ ਫਿਰ ਰੋਟੀ ਦਾ ਟੇਸਟ ਬਣ ਜਾਂਦਾ।
ਹੂੰ।
ਆ ਰਹਿਣ ਦੋ ਚਲਾਉਣ ਨੂੰ।
ਮੈਂ ਲਾਈਟਾਂ ਹੀ ਬੰਦ ਕਰ ਚੱਲਣ ਦੇ।
ਤੇ ਮੈਂ ਕਿਹਾ ਇੱਕ ਉਬਾਲਾ ਦਵਾ ਲੈਂਦੀ ਆ, ਫਿਰ ਜਿਵੇਂ ਪਾਲਕ ਦਾ ਨਹੀਂ ਕ੍ਰਸ਼ ਕਰਦੇ ਆਪਾਂ, ਮਹਿੰਦੀ ਬਣਦੀ ਉਵੇਂ ਮਹਿੰਦੀ ਬਣ ਜੂ।
ਓਕੇ।
ਹੂੰ
ਫਿਰ ਉਹਨੂੰ ਉਹਦੇ ਵਿੱਚ ਗ੍ਰਾਈਂਡਰ 'ਚ ਪਾਉਣਾ ਕਿ ਇਹਦੇ 'ਚ ਪਾਉਣਾ ਗਰਾਊਂਡ 'ਚ?
ਨਾ ਨਾ, ਉਹ ਚ ਉਹ ਚ ਇਹ ਨਾ ਆਹ ਕਰਕੇ ਉਬਾਲ ਕੇ ਮਾੜਾ ਜਿਹਾ ਇਹ ਨਰਮ ਹੋ ਜਾਂਦੀਆਂ ਡੰਡੀਆਂ।
ਅੱਛਾ,
ਹੁਣ ਪਾਣੀ ਪਾ ਲੈਣਾ ਭੋਰਾ ਕਾ। ਇਹਨਾਂ ਦੇਖਿਓ ਹੁਣ ਸਾਰਾ ਕੁਛ ਮੈਂ ਇਹਦੇ ਵਿੱਚ ਪਾ ਦੇਣਾ। ਮਿਰਚਾਂ ਦਿੱਤੀਆਂ ਪਾ, ਲੂਣ ਪਾ ਦੇਣਾ
ਮਿਰਚ ਹਰੀਆਂ ਪਾਈਆਂ ਅੱਜ।
ਹੈ ਹਰੀਆਂ ਹਰੀਆਂ, ਤੇ ਥੋੜ੍ਹਾ ਜਿਹਾ ਮੈਂ ਪਾਉਂਗੀ ਜਿਹੜਾ ਤੁਹਾਨੂੰ ਕਹਿੰਦੀ ਹੁੰਦੀ ਹਾਂ ਮੈਂ ਬਹੁਤ ਚੀਜ਼ਾਂ ਕਿ ਮਸਾਲਾ ਬਣਾਇਆ ਹੋਇਆ। ਮੈਂ ਮੇਥੇ ਵਾਲੀਆਂ ਰੋਟੀਆਂ 'ਚ ਵੀ ਸਾਰਾ ਸਮਾਨ ਪਾਉਂਦੀ ਹਾਂ, ਜਿਵੇਂ ਜੀਰਾ ਜੂਰਾ, ਠੀਕ ਹੈ ਜੀ, ਕਿਉਂਕਿ ਰੋਟੀ ਦਾ ਫਿਰ ਟੇਸਟ ਬਹੁਤ ਸੋਹਣਾ ਆਉਂਦਾ ਹੈ। ਦੇਖ ਲਓ, ਨਹੀਂ ਅੱਧਾ ਘੰਟਾ ਮੈਂ ਕੁੰਡੀ ਸੋਟਾ ਚਲਾਈ ਜਾਣਾ ਤਾਂ ਹੈ ਨਾ। ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਉਹਨਾਂ ਦਾ ਫਾਇਦਾ ਵੀ ਹੋ ਗਿਆ ਜੀ, ਕਿਤੇ ਨਾ ਕਿਤੇ ਇਹਨਾਂ ਨੇ ਸਾਨੂੰ ਸਾਡੇ ਕੁੰਡੀ ਸੋਟੇ ਵੀ ਛਡਾਤੇ।
ਮਸ਼ੀਨੀ ਗਿਆ। ਹੂੰ
ਸਾਡੀਆਂ ਸੱਤ ਅੱਠ ਰੋਟੀਆਂ ਹੋਣਗੀਆਂ ਜੀ, ਉਹਨਾਂ ਜੋਗਾ ਬਹੁਤ ਹੈ। ਠੀਕ ਆ, ਦੇਖ ਲਓ ਉਹ ਗੱਲ ਹੈ ਨਾ, ਵਾਕਿਆ ਹੀ ਕੁੰਡੀਆਂ ਸੋਟਿਆਂ ਦੀ ਛੁੱਟੀਆਂ ਕਰਤੀਆਂ ਨਾ ਚੀਜ਼ਾਂ ਨੇ, ਹੈ ਨਾ ਜੀ, ਮਸ਼ੀਨੀ ਯੁੱਗ ਹੈ।
ਮਸ਼ੀਨੀ ਯੁੱਗ, ਫਰਕ ਤਾਂ ਉਹੀ ਹੈ, ਤੁਹਾਨੂੰ ਦੱਸਦਾ ਤਾਂ ਹੈਗਾ।
ਹੂੰ
ਨਵੀਂ ਨਵੀਂ ਤਕਨੀਕਾਂ, ਤਕਨੀਕ ਨੇ ਬੇੜਾ ਬਿਠਾਇਆ ਸਾਡਾ।
ਹੂੰ ਤਕਨੀਕ ਨੇ, ਸਾਇੰਸ ਨੇ। ਆਟਾ ਇੰਨਾ ਸੋਹਣਾ ਹੈ, ਆਟਾ ਵੀ ਮੁੱਕ ਗਿਆ ਮੱਕੀ ਦਾ, ਹੋਰ ਲਿਆਓ। ਕਿਹਦਾ ਹੁੰਦਾ ਲੱਡੂ ਦੀ ਚੱਕੀ ਦਾ, ਕੀ ਕਹਿੰਦੇ ਕਿ ਜਲੇਬੀ ਦੀ ਚੱਕੀ ਦਾ?
ਨਾ ਨਾ, ਇਹ ਨਾ ਲੱਡੂ ਦੀ ਚੱਕੀ ਦਾ, ਨਾ ਜਲੇਬੀ ਦੀ ਚੱਕੀ ਦਾ, ਇਹ ਨਿੰਦੀ ਇਹ ਮਤਲਬ ਕੇਸਰ ਸਿੰਘ ਦੀ ਚੱਕੀ ਦਾ ਆਟਾ ਹੈ ਖਮਾਣੋ।
ਅੱਛਾ, ਉਹਨਾਂ ਆਪ ਪੀਂਦੇ ਨੇ ਮੱਕੀ।
ਹੂੰ ਉਹ ਲਿਆਉਂਦਾ ਕੇਸਰ, ਲਿਆਉਂਦਾ ਹੁੰਦਾ ਤਾਂ ਬਾਪੂ ਪਹਾੜ ਤੋਂ।
ਹੂੰ ਅੱਛਾ,
ਹੁਣ ਗਾਹਾਂ ਕੇਸਰ ਸਿੰਘ ਤਾਂ ਚੱਲ ਗਿਆ ਵਿਚਾਰਾ ਪਹਾੜ।
ਬੇਟਾ ਲਿਆਉਂਦਾ ਹੋਊ ਹੁਣ।
ਹਾਂ, ਮੁੰਡਾ ਉਹਦਾ ਹੁਣ ਆਉਂਦੀ ਆ ਮੱਕੀ ਤਾਂ ਉੱਥੋਂ ਹੀ ਆਉਂਦੀ ਆ।
ਅੱਛਾ, ਉਹ ਤਾਂ ਚੱਲ ਆਰਡਰ ਕਰ ਦਿੰਦੇ ਹੋਣੇ ਆ।
ਹਾਂ, ਉਹ ਤਾਂ ਸਾਨੂੰ ਆਦਾ ਆਦਾ ਵੀ ਲਿਆ ਦਿੰਦਾ ਤਾ ਉੱਧਰੋਂ ਜਾਂ ਜਾਂਦਾ ਤਾ।
ਅੱਛਾ ਅੱਛਾ, ਫਿਰ ਬਜ਼ੁਰਗ ਤਾਂ ਹਨਾ ਹੁਣ ਚੜ੍ਹਾਈ ਕਰ ਗਏ।
ਹੂੰ ਬਹੁਤ ਪੁਰਾਣਾ ਵਾਹ ਵਾਸਤਾ ਸਾਡੇ ਚੱਕੀ ਨਾਲ ਉਹਦੇ ਨਾਲ।
ਚਲੋ ਹੂੰ ਉੱਥੇ ਰੱਖ ਦੋ। ਵੈਸੇ ਇੱਕ ਸਰਦਾਰ ਗੱਲ ਹੈ, ਵਿਆਹੇ ਹੋਏ ਬੰਦੇ ਦਾ ਇੱਕ ਤਾਂ ਫਾਇਦਾ ਹੈ, ਬੋਲਦੇ ਨਹੀਂ, ਵਿਆਹ ਕਰਾ ਕੇ ਬੰਦੇ ਨੂੰ ਇੱਕ ਤਾਂ ਫਾਇਦਾ ਹੈ।
ਕਿਹੜਾ ਫਾਇਦਾ?
ਹੁਣ ਤਾਂ ਵੈਸੇ ਤੁਸੀਂ ਸਭ ਤੋਂ ਦੁਖੀ ਹੋ ਰਹਿੰਦੇ ਹੋ, ਉਹ ਤਾਂ ਤੁਹਾਡਾ ਚਿਹਰਾ ਦੱਸ ਦਿੰਦਾ ਸਭ ਦਾ ਬਈ ਸਾਰੇ ਵੀਰ ਭੈਣਾਂ ਤੋਂ ਦੁਖੀ ਹੋ ਰਹਿੰਦੇ ਹੋ, ਕਿ ਅਸੀਂ ਕਣਤਾਉਂਦੀਆਂ ਬਹੁਤ ਹੈ ਨਾ ਤੁਹਾਨੂੰ।
ਅੱਛਾ, ਆਹੀ ਇਹ ਕਣਤਾਉਣੇ ਵਾਲੀਆਂ ਕੰਮ ਕਰਦੇ ਤਾਂ ਹੀ ਬੰਦਾ ਦੁਖੀ ਹੁੰਦਾ, ਨਹੀਂ ਕਾਹਨੂੰ ਦੁਖੀ ਹੁੰਦਾ।
ਕਿਉਂ ਨਿਕਲਦੀਆਂ ਢਿੱਡ ਦੀਆਂ ਗੱਲਾਂ, ਤੁਹਾਨੂੰ ਤਾਂ ਇਮੋਸ਼ਨਲ ਕਰਕੇ ਭਾਵੇਂ ਜੋ ਮਰਜ਼ੀ ਕਹਾ ਲੈ ਤੁਹਾਤੋਂ।
ਇੱਕ ਨੇ ਨਿਕਲਦੀ ਹੁੰਦੀ, ਇੱਕ ਨੇ ਨਿਕਲਦੀ।
ਕਾਲਾ ਹੁਣ ਤਾਂ ਕੁਛ ਵੀ ਤੂੰ ਰੋਟੀ ਲਾ ਫਟਾਫਟ, ਸਾਜਰੇ ਭੁੱਖ ਲੱਗੀ ਆ।
ਹਾਂ ਹਾਂ, ਨਾ ਨਾ, ਉਹ ਕਹਿੰਦੇ ਹੁੰਦੇ ਆ,
ਆਹ ਉਹ ਦੱਬੀ ਸੋਚੇ ਦੀ।
ਹੋਰ ਤਾਂ ਹੁਣ ਮੈਂ ਸ਼ਬਦ ਕਾਹਨੂੰ ਕਹਿਣਾ ਹੈ ਬਈ, ਤੀਵੀਂ ਵਾਲਿਆਂ ਦੇ ਤਾਂ ਪੱਕਣ ਪਰੌਂਠੇ, ਬਈ ਛੜਿਆਂ ਦੀ ਅੱਗ ਨਾ ਬਲੇ।
ਹੂੰ, ਕੀ ਕਹਿਣਾ ਤਾਂ ਕਹਿ ਲਾ। ਹੂੰ, ਅੱਛਾ, ਸਿਆਲ ਚੋਂ ਵੀ।
ਸਿਆਲ ਚ ਕਿਉਂ ਹੀ ਨਹੀਂ, ਬਾਰਾਂ ਮਹੀਨੇ ਤੀਹ ਦਿਨ, ਤਾਂ ਹੀ ਤਾਂ ਸਾਡੀਆਂ ਕਦਰਾਂ ਮਰ ਗਈਆਂ।
ਉਹ ਹੁਣ ਤਾਂ ਗੈਸ ਆ ਗਏ, ਹੁਣ ਨਹੀਂ। ਉਹ ਹੁਣ ਤਾਂ ਗੈਸ ਆ ਗਏ। ਦੇਖ ਮੇਰੀ ਗੱਲ ਸੁਣ, ਹੁਣ ਤਾਂ ਗੈਸ ਆ ਗਏ, ਹੁਣ ਨਹੀਂ ਅੱਗ ਘਰੇ।
ਹਾਂ, ਐਂ ਕਰਨਾ ਅਸੀਂ ਖਿਲਾ ਦੇਣੀ ਆ।
ਹਾਂ, ਤੀਲੀ ਦਾ ਹੀ ਕੰਮ ਰਹਿ ਗਿਆ ਬਸ।
ਹਾਂ, ਤੀਲੀ ਦਾ ਹੀ ਕੰਮ ਰਹਿ ਗਿਆ।
ਤੀਲੀ ਦਾ ਵੀ ਨਹੀਂ ਐਵੇਂ ਚੱਕਦਾ ਕੰਮ, ਡੱਬੀਆਂ ਵੀ ਖਤਮ ਕਰਤੀਆਂ ਨੇ ਚੱਲਣ ਦਾ।
ਹਾਂ, ਨਾ ਨਾ, ਹੁਣ ਤਾਂ ਗੈਸ ਚੁੱਲ੍ਹੇ ਵੀ ਦੂਏ ਚੱਲ ਪਏ, ਐਂ ਕਰ ਆਪੇ ਬਲ ਪੈਣਾ ਉਹਨੇ, ਅੰਦਰ ਸਾਰਾ ਕੁਛ ਆਪਦੇ।
ਨਾ ਬਈ, ਉਹ ਤੋਂ ਤਾਂ ਡਰ ਲੱਗਦਾ।
ਪਰ ਸਰਦਾਰਾ, ਜਿਹੜੀ ਲਾ ਕੇ ਖਾਣੀ ਹੈ ਉਹ ਬਹੁਤ ਔਖੀ ਹੈ।
ਹੂੰ, ਅੱਛਾ, ਪਤਾ ਨਹੀਂ ਕਿਆ।
ਹਾਂ, ਜਿਹੜੀ ਥਾਲ ਪਰੋਸਿਆ ਹੋਇਆ ਸੋਫੇ ਤੇ ਚਲੇ ਜਾਣਾ ਹੈ, ਉਹਦਾ ਸਵਾਦ ਵੱਖਰਾ ਹੈ।
ਹੂੰ, ਅੱਛਾ ਅੱਛਾ,
ਪਰ ਅਸੀਂ ਦਿਨ ਰਾਤ ਭਾਵੇਂ ਤੁਹਾਡੇ ਲਈ ਮਰੀ ਜਾਈਏ, ਤੁਹਾਡੇ ਢਿੱਡ ਕਾਲਿਆਂ ਦੇ ਕਾਲੇ।
ਰੋਟੀ ਪਕਾ ਲਾ।
ਹਾਂ, ਪਕਾਉਂਗੀ ਉਹ, ਪਕਾਉਂਗੀ ਉਹ, ਮੈਂ ਤਾਂ ਰੋਟੀ ਖਾਣੀ ਆ ਭਾਈ, ਤਿੰਨ ਵਜੇ ਦੀ ਫਿਰਦੀ ਆ ਭੱਜੀ,
ਸਾਜਰੇ ਸਾਜਰੇ ਲੜਨ ਨੂੰ ਤਿਆਰ, ਸਾਜਰੇ ਸਾਜਰੇ ਲੜਨ ਨੂੰ ਤਿਆਰ ਹੁੰਦੀ, ਸਾਜਰੇ ਸਾਜਰੇ।
ਤਿੰਨ ਵਜੇ ਦੀ ਫਿਰਦੀ ਆ ਭੱਜੀ। ਹਾਂ ਹਾਂ ਹਾਂ। ਕੱਲ੍ਹ ਜੀ ਮੈਂ ਚਲੇ ਗਈ ਪੇਕਿਆਂ ਨੂੰ, ਗਈ ਗਈ ਮਹੀਨੇ ਬਾਅਦ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ। ਮੈਨੂੰ ਹੋ ਗਿਆ ਕਵੇਲਾ, ਜਦ ਮੈਨੂੰ ਹੋ ਗਿਆ ਕਵੇਲਾ, ਚੱਲ ਉੱਥੇ ਭਤੀਜਾ ਮੇਰਾ ਗਿਆ ਹੋਇਆ ਸੀ ਗੁਰੂ ਘਰ ਸੇਵਾ ਕਰਾਉਣ, ਕਹਿੰਦਾ ਆਂਟੀ ਵੀ ਮੈਂ ਚੱਲਦਾ ਪੰਜ ਕੁ ਵਜੇ ਤੈਨੂੰ ਛੱਡ ਕੇ ਆਉਣਾ। ਮੇਰੇ ਆਉਂਦੇ ਨੂੰ ਆਏ ਬੈਠੇ ਜਿਵੇਂ ਪਿਓ ਪੁੱਤ ਕੁੜੀ ਦੱਬ ਕੇ ਆਏ ਹੁੰਦੇ ਆ। ਹੈਂ, ਬਾਪ ਵੀ ਸਾਰਾ ਕੁਝ ਜਾਣਦਾ ਬਣਾਉਣਾ, ਪੁੱਤ ਵੀ ਸਾਰਾ ਕੁਝ ਜਾਣਦਾ ਬਣਾਉਣਾ, ਪਰ ਮੇਰੀ ਮੇਰੇ ਕਿੰਨੀ ਗੇਟ ਕਿੰਨੀ ਝਾਕਣ ਵੀ ਹੁਣ ਆਈ ਘੜੀ ਆਈ, ਹੁਣ ਆਈ ਘੜੀ ਆਈ, ਰੋਟੀ ਆ ਕੇ ਸਾਰਾ ਕੁਝ ਰੋਟੀ ਪਾਣੀ ਤਿਆਰ ਕਰਕੇ ਦਿੱਤਾ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਆਹੋ ਆਹੋ, ਆਈ ਘੜੀ ਆਈ। ਉਹ ਤਾਂ ਫਿਰ ਹੁਣ ਨਹੀਂ ਕਰਨਾ ਤਾਂ ਅਸੀਂ ਕਰਨਾ ਤਾਂ ਹੁਣ ਉਹ।
ਮੈਨੂੰ ਮੈਨੂੰ ਕੀ ਦੇਖੋ ਜੀ, ਆਉਂਦਾ ਸਾਰਾ ਕੁਝ ਬਣਾਉਣਾ ਦੋਹਾਂ ਜਣਿਆਂ ਨੂੰ, ਪਰ ਜਿਹੜਾ ਉਹ ਕਹਿੰਦੇ ਆ ਬੁੜੀਆਂ ਦੇ ਕਹਾਣੇ ਭੁੱਸ ਪੈ ਜਾਂਦਾ ਬਈ ਆਪੇ ਬਣਾਊ ਆ ਕੇ, ਮੈਂ ਕਾਹਨੂੰ ਹੱਥ ਲਵੇੜਨੇ ਆ। ਕੋਟ 'ਚ ਜੇਬਾਂ 'ਚ ਹੱਥ ਪਾਏ ਹੋਏ ਆਰਾਮ ਨਾਲ ਬੈਠੇ ਸੋਫੇ ਤੇ ਫੋਨ ਚਲਾਉਣਾ।
ਤੇਰੇ ਕੋਲ ਕੀ ਸਬੂਤ ਆ ਵੀ ਮੈਂ ਫੋਨ ਚਲਾਉਣ ਤਾਂ ਬੈਠਾ ਉਹਨਾਂ?
ਲੈ ਜਦ ਮੈਂ ਆਈ ਆ ਫੋਨੇ ਚਲਾਉਂਦੇ ਤੇ ਦਰਵਾਜ਼ਾ ਤਾਂ ਰਵਿੰਦਰ ਨੇ ਖੋਲ੍ਹਿਆ।
ਰਵਿੰਦਰ ਨੇ ਖੋਲਿਆ ਦਰਵਾਜ਼ਾ ਤੈਨੂੰ।
ਹਾਂ, ਮੈਨੂੰ ਤਾਂ ਐਂ ਤਾਂ ਮੈਨੂੰ ਪਤਾ ਕੀਤਾ, ਮੈਂ ਕਹਿੰਦੀ ਚੱਲ ਵੀ ਖਬਰ ਰਵਿੰਦਰ ਨੇ ਰੋਟੀ ਲਾ ਲਈ ਹੋਣੀ ਆ, ਸਬਜ਼ੀ ਪਈ ਤੀ।
ਆਹੋ,
ਨਹੀਂ, ਮੇਰੇ ਆਉਂਦੇ ਨੂੰ ਆਰਾਮ ਨਾਲ ਬੈਠੇ ਦੋਹੇ ਜਣੇ ਆ ਇਹਨਾਂ ਦੇ ਹੀਲੇ। ਜਦ ਮੈਂ ਕੋਲ ਹੁੰਨੀ ਆ ਫੇਰ ਬਥੇਰਾ ਉਹ ਕਰਨਗੇ, ਲਿਆ ਵਿੰਦਰ ਮੈਂ ਆਹ ਆਹ ਕੋਈ ਗੱਲ ਨਹੀਂ, ਆਹ ਕੰਮ ਮੈਂ ਕਰ ਦਿੰਦਾ, ਉਹ ਵੀ ਮੰਮਾ ਲਿਆਓ ਮੈਂ ਕਰ ਦਿੰਦਾ।
ਮੈਂ ਫਿਰ ਤੇਰੇ ਤੇ ਮਦਦ ਕਰਾਈ ਨਹੀਂ ਜਾਂਦੀ, ਗੱਲ ਤਾਂ ਇਹ ਆ।
ਨਾ ਮੈਂ ਹੁਣ ਮਜ਼ਾ ਤਾਂ ਤਾਂ ਆਉਂਦਾ ਜਦ ਧੀ ਭੈਣ ਥੱਕੀ ਟੁੱਟੀ ਆਉਂਦੀ ਆ, ਉਹਦੇ ਆਉਂਦੇ ਨੂੰ ਦੋ ਫੁਲਕੇ ਲਹੇ ਹੋਏ ਹੋਣ।
ਹਾਂ, ਇੰਨਾ ਥੋੜਾ ਤੇਰੇ ਉਹਨੂੰ ਅਸੀਂ ਚਾਹ ਚੂ ਬਣਾ ਕੇ ਪੀ ਕੇ ਬਹਿ ਗਏ, ਨਹੀਂ ਅਸੀਂ ਉਹ ਵੀ ਬੈਠੇ ਰਹਿਣਾ ਤਾਂ।
ਹਾਂ ਹਾਂ। ਅੱਛਾ, ਚਾਹ ਵੀ ਹੁਣ ਤੁਹਾਨੂੰ ਉੱਥੋਂ ਆ ਕੇ ਮੈਂ ਬਣਾ ਕੇ ਦੇ ਕੇ ਜਾਂਦੀ ਹੈ।
ਆਹੋ,
ਐਂ ਕਰਦੇ ਆ ਸਹੁਰੇ ਤਾਂ, ਐਂ ਕਰਨ ਲੱਗ ਜਾਂਦੇ ਆ ਕੁੜੀਆਂ ਨੂੰ, ਬਗਾਨੀਆਂ ਧੀਆਂ ਨੂੰ, ਜਿਵੇਂ ਮੁੱਲ ਵੇਚੀਆਂ ਹੁੰਦੀਆਂ ਇਹਨਾਂ ਨੂੰ।
ਗੱਲਾਂ ਦੇਖ ਲਓ ਜੀ, ਗੱਲਾਂ ਦੇਖ, ਗੱਲਾਂ ਕਿਹੜੀਆਂ ਕਰਦੀ ਹੈ ਤੇ ਗੱਲਾਂ ਕਿਹੜੀਆਂ ਕਰਦੀ।
ਹਾਂ ਹਾਂ ਹਾਂ, ਸਦੀ 'ਚ ਬੈਠੀਆਂ।
ਕਿਹੜੀ ਸਦੀ 'ਚ ਬੈਠੀਆਂ ਤੂੰ ਬਈ? ਇੱਕੀਵੀਂ ਸਦੀ 'ਚ ਲੱਗੀ ਹੋਈ ਹੈ, ਇੱਕੀਵੀਂ ਸਦੀ 'ਚ।
ਨਹੀਂ, ਗਜਰੇਲਾ ਇਹਨਾਂ ਨੂੰ ਬਣਾਇਆ ਪਿਆ, ਦੁੱਧ ਦੀਆਂ ਦੋ ਪਤੀਲੀਆਂ ਫਰਿੱਜ 'ਚ ਭਰੀਆਂ ਪਈਆਂ।
ਫਿਰ ਖਾ ਲਿਆ ਅਸੀਂ, ਚਾਹ ਵੀ ਬਣਾ ਕੇ ਪੀ ਲਈ ਅਸੀਂ।
ਮੈਂ ਕਿਹਾ ਭਾਈ ਆਪਣਾ ਚਾਹ ਨਾ ਬਣਾਇਓ, ਦੁੱਧ ਕਾੜਿਓ ਪਿਓ ਪੁੱਤ, ਆਪਣਾ ਗਜਰੇਲੇ ਦੀਆਂ ਕੌਲੀਆਂ ਭਰਿਓ, ਖਾ ਲਿਓ, ਇੰਨੇ ਨੂੰ ਮੈਂ ਆ ਜਾਣਾ।
ਚੜਾਈ ਆ ਵੀ ਅੱਜ ਤੇਰੀ ਹੁਣ ਕਿਆ ਕਰੀਏ ਫਿਰ, ਕਿਆ ਕਰੀਏ ਹੁਣ ਤੈਨੂੰ ਅਸੀਂ।
ਆਹੋ, ਇੱਕਣੇ ਹੁੰਦੀ ਆ ਮੇਰੀ ਚੜਾਈ ਤਾਂ। ਆਹੋ
ਦੇਖੋ ਜੀ, ਅਸੀਂ ਚਾਹ ਵੀ ਆਪ ਬਣਾ ਕੇ ਪੀਤੀ ਹੈਂ, ਤੇ ਗਜਰੇਲਾ ਵੀ ਖਾਧਾ ਅਸੀਂ, ਠੀਕ ਹੈ।
ਲੈ ਪਤਾ ਹੁਣ ਵੀਰੇ ਕੀ ਕਹਿਣਗੇ ਵੀ ਚਾਹ ਹੁਣ ਭੈਣ ਤੁਹਾਨੂੰ ਭੇਜਦੀ ਉੱਤੋਂ।
ਟਿਫਨ ਭੇਜਦੀ ਨਾਲੇ ਨਾ ਭੇਜਦੀ,
ਮੈਂ ਤਾਂ ਸਬਜ਼ੀ ਸੁਬਜੀ ਵੀ ਉੱਥੇ ਤੇ ਹੀ ਲੈ ਆਉਣੀ ਤੀ। ਉਹ ਅਜੇ ਥੋੜਾ ਜਿਹਾ ਉਹ ਰੋਟੀ ਲੇਟ ਖਾਂਦੇ ਨੇ, ਨੂੰਹ ਰਾਣੀ ਲੱਗੀ ਹੋਈ ਤੀ ਸਬਜ਼ੀ ਚੀਰਨ। ਮੈਂ ਕਿਹਾ ਵੀ ਜਿੰਨੇ ਨੂੰ ਬਹੂ ਨੇ ਸਬਜ਼ੀ ਬਣਾਉਣੀ ਆ, ਇੰਨੇ ਨੂੰ ਤਾਂ ਮੈਂ ਆਪਣੇ ਪਿੰਡ ਜਾ ਰਹਿਣਾ।
ਫਿਰ ਤਾਂ ਅੱਠ ਵਜੇ ਵੜਦੀ ਜੇ ਸਬਜ਼ੀ ਵਿਕਦੀ ਸੀ,
ਆਏ ਆਏ, ਭਾਬੀ ਤਾਂ ਕਹਿੰਦੀ ਕਹਿੰਦੀ ਤੂੰ ਰੋਟੀਆਂ ਵੀ ਇੱਥੇ ਤੇ ਹੀ ਲੈ ਜਾ, ਸਬਜ਼ੀ ਵੀ ਉਰੇ ਤੇ ਹੀ ਲੈ ਜਾ। ਮੈਂ ਨਾ ਨਹੀਂ ਦਾਦੀਏ, ਇੰਨੇ ਨੂੰ ਤਾਂ ਮੈਂ ਜਾ ਰਹਿਣਾ, ਦਸ ਮਿੰਟ ਦਾ ਰਾਹ ਏ। ਆਏ ਹਾਏ, ਇਹੋ ਜਿਹੇ ਹੁੰਦੇ ਨੇ ਜੀ ਪੇਕੇ। ਤੇ ਚਲੋ ਸਭ ਹੱਸਦੇ ਵੱਸਦੇ ਰਹਿਣ।
ਜਾ ਕੇ ਬੰਦਾ ਫਸ ਜਾਂਦਾ।
ਇਕੱਲੇ ਦੇ ਇਕੱਲੇ ਨੂੰ ਘਰੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ। ਬਹੁਤ ਹੌਲ ਜਿਹਾ ਉੱਠਿਆ ਹੋਇਆ ਤਾਂ ਤਾਂ ਭੱਜ ਦੌੜ ਜੀ ਕਰਕੇ ਨੱਠ ਕੇ ਨਿਆਣਿਆਂ ਕੋਲ ਸਾਰੀ ਦਿਹਾੜੀ ਲਾ ਕੇ ਆਈ। ਪਹਿਲਾਂ ਇਹ ਕਹਿੰਦੇ ਵੀ ਮੈਂ ਲੈ ਜਾਂਦਾ, ਮੈਂ ਕਿਹਾ ਵੀ ਨਹੀਂ, ਤੁਸੀਂ ਮੈਨੂੰ ਦੋ ਘੰਟੇ 'ਚ ਭਜਾ ਲਿਆਉਣਾ, ਵੀ ਮੈਂ ਤਾਂ ਸਾਰੀ ਦਿਹਾੜੀ ਲਾ ਕੇ ਆਉਣੀ ਆ, ਠੀਕ ਹੈ। ਤਾਂ ਕਰਕੇ ਫਿਰ ਸਾਰੀ ਦਿਹਾੜੀ ਲਾ ਕੇ ਆਈ। ਚਲੋ ਠੀਕ ਆ ਜੀ, ਹੁਣ ਮੈਂ ਬਣਾਉਣੀ ਆ ਮੇਥੇ ਵਾਲੀਆਂ ਰੋਟੀਆਂ। ਕੋਈ ਬੋਲਦਿਆਂ ਕੋਲੋਂ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ।
ਤਾਂ ਜ਼ਰੂਰ ਮਾਫ ਕਰਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਲੜਾਈਆਂ।